ਕੌਮੀ ਇਨਸਾਫ਼ ਮੋਰਚਾ ਚੰਡੀਗੜ੍ਹ ਸੱਤ ਜਨਵਰੀ ਦੋ ਹਜ਼ਾਰ ਤੇਈ ਤੋਂ ਲਗਾਤਾਰ ਜਾਰੀ ਆ, ਬੰਦੀ ਸਿੰਘਾਂ ਦੀ ਰਿਹਾਈ ਲਈ ਲੱਗਿਆ ਹੋਇਆ ਆ। ਦੋ ਤਿੰਨ ਦਿਨਾਂ ਤੋਂ ਇੱਕ Video ਜਿਹੜੀ ਚੱਲੀ ਜਾ ਰਹੀ ਆ, ਕੋਈ ਗਾਇਕ ਆ ਮੰਨਾ, ਉਸ ਨੇ ਭਾਈ ਜਗਤਾਰ ਸਿੰਘ ਹਵਾਰੇ ਨੂੰ ਬਹੁਤ ਭੱਦੀ ਸ਼ਬਦਾਵਲੀ ਵਰਤੀ ਆ, ਬੋਲੀ ਆ ਤੇ ਗਾਲਾਂ ਦਿੰਦਾ ਹੋਇਆ ਉਹ ਦਿਖਾਈ ਦੇ ਰਿਹਾ, ਜਿਹੜੇ ਕਿ ਸਿੱਖ ਪੰਥ ਇਹਨਾਂ ਗੱਲਾਂ ਨੂੰ ਸਹਿਣ ਨਹੀਂ ਕਰਦਾ। ਅਸੀਂ ਮੰਨੇ ਨੂੰ ਚੇਤਾਵਨੀ ਦਿੰਦੇ ਹਾਂ ਵੀ ਕਿੱਥੇ ਵੀ ਆ ਤੂੰ ਭੱਜ ਲੈ, ਜਿੱਥੇ ਸੋਧਾ ਲਾਵਾਂਗੇ ਤੇਰਾ ਫਰਕ ਪੁੱਤ ਤੇਰੇ ਜੂਸ ਪ੍ਰਧਾਨ ਬਹੁਤ ਰੋਂਦਾ। ਤੇ ਫਿਰ ਉਹਦੀ Video ਵੀ ਕਹੇ ਮਾਫੀ ਮੰਗਦਾ ਫਿਰਦਾ। ਪਹਿਲਾਂ ਤੁਸੀਂ ਕਹਿ ਦਿੰਦੇ ਹੋ, ਫਿਰ ਮਾਫੀਆਂ ਮੰਗ ਲੈਂਦੇ ਹੋ, ਫਿਰ ਛੇਤੀ ਹਾੜੇ ਵੀ ਕੱਢਦੇ ਹੋ ਤੇ ਬਾਹਰ ਹੀ ਤੁਰਿਆ ਫਿਰਦਾ। ਤੇਰੇ ਮਾਤਾ ਪਿਤਾ ਕੋਲੇ ਕੌਮੀ ਇਨਸਾਫ਼ ਮੋਰਚੇ ਦੇ ਜਿਹੜੇ ਹੈਗੇ ਨੇ ਪ੍ਰਬੰਧਕ ਗਏ ਸੀਗੇ, ਉੱਥੇ ਉਹਨਾਂ ਨੇ ਵਿਚਾਰਿਆਂ ਨੂੰ ਮਾਫੀ ਮੰਗੀ। ਮੈਂ ਕਹਿੰਦਾ ਉਹਨਾਂ ਦਾ ਕੀ ਕਸੂਰ ਆ, ਮਾਂ ਪਿਓ ਦਾ ਕੀ ਕਸੂਰ ਆ? ਉਹਨਾਂ ਨੇ ਤਾਂ ਕਹਿਤਾ ਵੀ ਸਾਡਾ ਤਾਂ ਕੁਝ ਨਹੀਂ ਲੱਗਦਾ। ਤੇ ਤੇਰੇ ਗੰਦੀਆਂ ਤੇਰੇ ਵਰਗੀਆਂ ਗੰਦੀਆਂ ਔਲਾਦਾਂ ਕਰਕੇ ਉਹਨਾਂ ਮਾਂ ਪਿਓ ਨੂੰ ਸ਼ਰਮਿੰਦਾ ਹੋਣਾ ਪਿਆ, ਮਾਫੀ ਮੰਗਣੀ ਪਈ। ਪਰ ਉਹਨਾਂ ਦਾ ਕਸੂਰ ਕੀ ਸੀ? ਉਹਨਾਂ ਦਾ ਕਸੂਰ ਇਹ ਸੀ ਵੀ ਤੈਨੂੰ ਉਹਨੇ ਗੰਦੀ ਔਲਾਦ ਨੂੰ ਜੰਮਿਆ, ਤਾਂ ਉਹਨਾਂ ਨੂੰ ਵਿਚਾਰਿਆਂ ਨੂੰ ਸ਼ਰਮਿੰਦਾ ਹੋਣਾ ਪਿਆ। ਉਹਨਾਂ ਦਾ ਕੋਈ ਕਸੂਰ ਨਹੀਂ ਸੀਗਾ। ਉਹਨਾਂ ਨੇ ਫਿਰ ਵੀ ਤੇਰੇ ਕਰਕੇ ਉਹਨਾਂ ਨੂੰ ਹੱਥ ਜੋੜਨੇ ਪਏ ਤੇ ਅਸੀਂ ਉਹਨਾਂ ਦਾ ਕਸੂਰ ਨਹੀਂ ਮੰਨਦੇ। ਕਸੂਰ ਤੇਰਾ ਹੈ ਜਿਹੜਾ ਉਹਨਾਂ ਨੂੰ ਸ਼ਰਾਬ ਪੀ ਕੇ ਜਾਂ ਨਸ਼ਾ ਖਾ ਕੇ ਤੂੰ ਫਿਰ ਭਾਈ ਸਾਹਿਬ ਨੂੰ ਜਗਤਾਰ ਸਿੰਘ ਹਵਾਰੇ ਨੂੰ ਬੋਲਿਆ, ਤੈਨੂੰ ਹੋਰ ਕੋਈ ਚੇਤਾ ਨਾ ਆਇਆ, ਤੂੰ ਆਪਣੇ ਆਪ ਨੂੰ ਗਾਲਾਂ ਕੱਢੀਆਂ। ਬੰਦਾ ਬਣ ਜਾ ਬੰਦਾ, ਜਿੱਥੇ ਮਿਲ ਗਿਆ ਤੇਰੇ ਜੂਤ ਫਿਰੂਗਾ। ਮੈਂ ਕਹਿੰਦਾ ਸਾਰਿਆਂ ਦੇ ਕਹਿੰਦਾ ਜੂਤ ਫਿਰ ਆ ਇੱਥੇ ਪੰਜਾਬ ਦੀ ਧਰਤੀ ਤੁਰਿਆ ਫਿਰਦਾ, ਬਕਵਾਸ ਕਰਦਾ। ਜਿਹੜੇ ਬਕਵਾਸ ਕਰਦੇ ਨੇ ਉਹ ਉਹਨਾਂ ਨੂੰ ਕੋਈ ਮਾਫੀ ਨਹੀਂ, ਉਹਨਾਂ ਦੀ ਸੱਤਰ ਪਲੇਟ ਹੋਣੀ ਚਾਹੀਦੀ ਹੈ। ਕੋਈ ਵੀ ਮਿਲਦਾ, ਕਿਸੇ ਨੂੰ ਮਿਲਦਾ, ਜ਼ਰੂਰ ਉਹਨਾਂ ਦੀ ਇਹੋ ਜਿਹੇ ਬੰਦਿਆਂ ਦੀ ਸੱਤਰ ਪਲੇਟ ਹੋਵੇ ਤੇ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਭਾਈ ਜਗਤਾਰ ਸਿੰਘ ਹਵਾਰਾ ਸਿੱਖ ਕੌਮ ਦੀ ਸ਼ਾਨ ਨੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਉਹਨਾਂ ਨੂੰ ਮੌਜੂਦਾ ਜਥੇਦਾਰ ਸੰਗਤਾਂ ਨੇ ਚੁਣਿਆ, ਉਹਨਾਂ ਨੂੰ ਸਰਬੱਤ ਖਾਲਸੇ ਨੇ ਚੁਣਿਆ। ਤੇਰੀ ਜੁਰਤ ਕਿਵੇਂ ਪੈ ਗਈ ਉਹਨਾਂ ਨੂੰ ਬੋਲਣ ਦੀ? ਤੂੰ ਹੈ ਕੀ ਚੀਜ਼ ਆ? ਜੇ ਤੈਂ ਬੋਲਿਆ ਫਿਰ ਸਾਹਮਣੇ ਆ ਸਾਡੇ, ਤੈਨੂੰ ਦੱਸਾਂਗੇ ਵੀ ਕੀ ਭਾਅ ਵਿਕਦੀ ਹੁੰਦੀ ਆ। ਤੂੰ ਭੌਂਕਦਾ ਸੀ ਜਿਹੜਾ Video ਦੇ ਵਿੱਚ ਆਲ ਪਤਾਲ ਬੋਲਦਾ, ਤੂੰ ਬਖਸ਼ਿਆ ਨਹੀਂ ਜਾਵੇਂਗਾ।
ਆ ਪੰਜਾਬ ਦੀ ਧਰਤੀ ਤੇ, ਤੈਨੂੰ ਪਛਤਾਵਾ ਮੁੜ ਕੇ ਜਦੋਂ ਕੋਈ ਇਹੋ ਜਿਹੀ ਗੱਲ ਕਰਨ ਵੇਲੇ ਸੋਚ ਲਿਆ ਕਰੋ ਵੀ ਅਸੀਂ ਕਿਹਨੂੰ ਬੋਲਦੇ ਆ। ਉਹਨਾਂ ਨੂੰ ਅਠਾਈ ਸਾਲ ਤੀਹ ਸਾਲ ਹੋ ਗਏ ਉੱਥੇ ਬੈਠਿਆਂ ਨੂੰ। ਜੇ ਭਾਈ ਜਗਤਾਰ ਸਿੰਘ ਹੋਣਾਂ ਨੇ ਨਾ ਸੋਧਿਆ ਹੁੰਦਾ ਨਾ, ਅੱਜ ਹੋ ਸਕਦਾ ਸੀਗਾ ਤੁਸੀਂ ਅੱਜ ਨਾ ਤੂੰ ਹੀ ਹੁੰਦਾ ਤੁਹਾਡੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇਸ ਕਰਕੇ ਚੇਤਾਵਨੀ ਹੈ ਮੰਨੇ ਨੂੰ, ਜਿੱਥੇ ਮਰਜ਼ੀ ਭੱਜ ਲੈ, ਨਹੀਂ ਤੈਨੂੰ ਬਖਸ਼ਾਂਗੇ, ਸੋਧਾ ਤੇਰੇ ਲੱਗਣਾ ਹੀ ਲੱਗਣਾ। ਤੇ ਮੈਂ ਸੰਗਤ ਨੂੰ ਬੇਨਤੀ ਕਰਾਂ, ਜਿਹੜੇ ਇਹੋ ਜਿਹੀ ਕਰਤੂਤਾਂ ਕਰਦੇ ਇਹਨਾਂ ਨੂੰ ਸੋਧਿਆ ਕਰੋ, ਉਹਨਾਂ ਦੇ ਛਿੱਤਰ ਪਰੇਡ ਕਰਿਆ ਕਰੋ। ਇਹ ਇਹੀ ਲਾਹਨਤਾਂ ਨੇ ਇਹਨਾਂ ਨੂੰ, ਤੈਨੂੰ ਸਾਰੀ ਉਮਰ ਲਾਹਨਤਾਂ ਹੀ ਪੈਂਦੀਆਂ ਰਹਿਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।